ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਲੈ ਕੇ ਆਏ Grenaro ਦੇ ਮਾਈਕ ਤੇ ਇਹ ਹੈਗੇ ਜੀ ਦੋ ਮਾਈਕ ਆਪਣੇ ਕੋਲੇ। ਇੱਕ ਹੈਗਾ ਇਹ ਮਾਈਕ, ਇਹ ਹੈਗਾ Grenaro ਦੇ ਵਾਇਰਲੈਸ ਮਾਈਕ੍ਰੋਫੋਨ ਮਾਈਕ ਹੈ। ਇਹ ਹੈਗਾ S9 P, S9 ਵੀ ਕਹਿ ਦਿਓ ਅੰਗਰੇਜ਼ੀ 'ਚ। ਤੇ ਇਹ ਹੈਗਾ Grenaro company ਦਾ ਵਾਇਰਲੈਸ ਮਾਈਕ੍ਰੋਫੋਨ, ਇਹ ਹੈਗਾ P10, P10 ਕਹਿ ਦਿਓ। ਤੇ ਇਹ ਦੋ ਮਾਈਕ ਆਪਾਂ ਇਹਨਾਂ ਨੂੰ ਅੱਜ ਦੇਖਾਂਗੇ ਵੀ ਕਿਹੜਾ ਵਧੀਆ ਇਹਨਾਂ 'ਚੋਂ ਵਰਕ ਕਰਦਾ ਤੇ ਕਿਹੜਾ ਆਪਾਂ ਨੂੰ ਲੈਣਾ ਚਾਹੀਦਾ। ਇਹਨਾਂ ਦਾ ਜਿਹੜਾ ਰੇਟ ਹੈ ਦੋਸਤੋ, ਦੋਨਾਂ ਦਾ ਅੱਧੋ ਅੱਧੀ ਦਾ ਫਰਕ ਹੈ। ਇਹਦੇ ਨਾਲੋਂ ਇਹਦਾ ਰੇਟ ਹੈ ਜਿਹੜਾ ਅੱਧਾ ਤੇ ਇਹਦਾ ਰੇਟ ਇਹਦੇ ਨਾਲੋਂ ਦੁੱਗਣਾ। ਬਸ ਰੇਟ ਦਾ ਇਹਨਾਂ 'ਚ ਜ਼ਰੂਰ ਫਰਕ ਹੈ, ਕੰਪਨੀ ਸੇਮ ਹੈ। ਤੇ ਇਹਨਾਂ ਨੂੰ ਦੇਖਦੇ ਆ ਇਹਨਾਂ ਦੇ ਵਿੱਚ ਕੀ ਕੀ ਸਿਸਟਮ ਹੈ ਤੇ ਕਿਸ ਤਰ੍ਹਾਂ ਇਹ ਵਰਕ ਕਰਦਾ। ਜਿਹੜੀ ਹੁਣ ਤੁਸੀਂ ਆਵਾਜ਼ ਸੁਣ ਰਹੇ ਹੋ, ਉਹ ਹੈਗੀ ਆਪਣੇ ਮੋਬਾਇਲ ਦੀ ਆਵਾਜ਼। ਤੇ ਆਪਾਂ ਨੂੰ ਇਹਨੂੰ ਖੋਲ੍ਹਦੇ ਹਾਂ ਤੇ ਖੋਲ੍ਹ ਕੇ ਦੇਖਦੇ ਹਾਂ ਵੀ ਕਿਹੜਾ ਕੀ ਹਿਸਾਬ ਕਿਤਾਬ ਆ। ਲਓ ਜੀ, ਆਹ ਆਪਾਂ ਖੋਲ੍ਹਤਾ ਤੇ ਆਹ ਸਭ ਤੋਂ ਪਹਿਲਾਂ ਆਪਾਂ ਨੂੰ ਦੇਖਣ ਨੂੰ ਮਿਲਦਾ ਇਹਦੇ 'ਚ 1 ਸਾਲ ਦੀ ਜਿਹੜੀ ਹੈਗੀ ਇਹਦੀ ਵਾਰੰਟੀ ਹੈ, Grenaro company ਵੱਲੋਂ ਦਿੱਤੀ ਜਾਂਦੀ ਹੈ ਆਪਾਂ ਨੂੰ। ਇਹਦੇ 'ਤੇ ਸਕੈਨ ਕਰਕੇ ਆਪਾਂ ਇਹਦੀ ਵਾਰੰਟੀ ਲੈ ਸਕਦੇ ਹਾਂ, ਠੀਕ ਹੈ ਜੀ। ਤੇ ਇਹਨੂੰ ਆਪਾਂ ਸਾਈਡ 'ਤੇ ਰੱਖਦੇ ਹਾਂ। ਆਹ ਹੈਗੇ ਜੀ ਮਾਈਕ, ਇਹਦੇ 'ਤੇ ਆਹ ਦੋ ਮਾਈਕ ਦਿੱਤੇ ਹੋਏ ਨੇ ਇਹਦੇ ਵਿੱਚ। ਤੇ ਆਹ ਹੈਗਾ ਰਿਸੀਵਰ ਜਿਹੜਾ ਕਿ ਆਪਣੇ ਮੋਬਾਇਲ ਦੇ ਮਗਰ ਲੱਗ ਜਾਣਾ। ਤੇ ਆਹ ਦੋ ਮਾਈਕ ਹੈ ਜਿਨ੍ਹਾਂ ਨੇ ਵਰਕ ਕਰਨਾ। ਤੇ ਆਪਾਂ ਇਹ ਤੋਂ ਬਾਅਦ ਵਾਲੀ ਜਿਹੜੀ ਆਵਾਜ਼ ਹੋਊਗੀ, ਉਹ ਇਸੇ ਰਿਸੀਵਰ ਤੇ ਮਾਈਕ ਦੇ ਨਾਲ ਹੀ ਆਪਾਂ ਤੁਹਾਨੂੰ ਸੁਣਾਉਣੇ ਆ ਤੇ ਫਿਰ ਤੁਸੀਂ ਆਪੇ ਦੱਸਣਾ ਵੀ ਕੀ ਫਰਕ ਹੈ ਇਹਦੇ ਵਿੱਚ। ਲਓ ਜੀ, ਇਹ ਆਪਣਾ ਲੱਗ ਚੁੱਕਿਆ ਰਿਸੀਵਰ ਹੈ ਜਿਹੜਾ ਮੋਬਾਇਲ ਦੇ ਪਿੱਛੇ ਤੇ ਮਾਈਕ ਤੁਸੀਂ ਦੇਖ ਰਹੇ ਹੋ ਇਹ ਚੱਲ ਪਿਆ। ਆਹ ਲਾਈਟ ਜਿਹੜੀ ਗ੍ਰੀਨ ਚੱਲ ਪਈ ਇਹਦੇ ਉੱਤੇ। ਤੇ ਹੁਣ ਇਹ ਜਿਹੜੀ ਆਵਾਜ਼ ਆਈ ਜਾਂਦੀ ਹੈ, ਇਹਦੇ ਵਿੱਚੋਂ ਹੀ ਆਈ ਜਾਂਦੀ ਹੈ, ਠੀਕ ਹੈ ਜੀ। ਤੇ ਆਹ ਦੂਸਰਾ ਆਪਾਂ ਹਜੇ ਚਲਾਇਆ ਨਹੀਂ, ਇਹ ਬੰਦ ਆ। ਤੇ ਆਪਾਂ ਜਿਹੜੀ ਆਵਾਜ਼ ਤੁਸੀਂ ਸੁਣ ਰਹੇ ਹੋ ਇਸ ਟਾਈਮ, ਇਸੇ ਮਾਈਕ ਵਿੱਚੋਂ ਹੀ ਆਈ ਜਾ ਰਹੀ ਹੈ। ਤੇ ਜਿਹੜਾ ਪਹਿਲਾਂ ਆਵਾਜ਼ ਦੇ ਵਿੱਚ ਤੁਸੀਂ ਸ਼ੋਰ ਸ਼ਰਾਬਾ ਸੁਣਦੇ ਸੀ ਪੱਖੇ ਦਾ, ਉਹ ਇਹਨੇ ਜਮਾਂ ਕੈਂਸਲ ਕਰਤਾ, ਇਹਨੇ ਬਿਲਕੁਲ ਹਟਾ ਤਾ ਉਹ। ਇਹਦੇ ਵਿੱਚ ਯਾਨੀ ਕਿ AI system ਉਹ ਹੈਗਾ ਵੀ ਨੋਇਸ ਨੂੰ ਜਿਹੜਾ ਪਿੱਛੇ ਤੋਂ ਬੈਕਗਰਾਉਂਡ ਵਿੱਚ ਆਵਾਜ਼ ਆਉਂਦੀ ਹੈ, ਉਹਨੂੰ ਕੈਂਸਲ ਕਰ ਦਿੰਦਾ ਇਹ। ਤੇ ਆਹ ਇਹਦਾ ਪਾਵਰ ਬਟਨ ਇੱਕ ਲੱਗਿਆ ਹੋਇਆ, ਹੋਰ ਬਾਕੀ ਇਹਦੇ ਕੋਈ ਬਟਨ ਨਹੀਂ ਹੈਗਾ, ਠੀਕ ਹੈ ਜੀ। ਇਹ ਪਾਵਰ ਬਟਨ ਔਨ ਆਫ ਵਾਸਤੇ ਹੈ। ਤੇ ਇਹ ਆਵਾਜ਼ ਹੈ ਜਿਹੜੀ ਹੁਣ ਇਹਦੇ ਉੱਤੋਂ ਹੀ ਆਈ ਜਾਂਦੀ ਹੈ। ਇਹ ਆਵਾਜ਼ ਤੁਸੀਂ ਇਹਦੇ ਤੋਂ ਸੁਣਦੇ ਆ। ਇਹ ਹੁਣ ਮੇਰੇ ਬਿਲਕੁਲ ਮੂੰਹ ਦੇ ਪਾਸ ਹੈ ਮਾਈਕ ਇਸ ਟਾਈਮ, ਜਿਹੜੀ ਆਵਾਜ਼ ਤੁਹਾਨੂੰ ਸੁਣਾਈ ਦਿੱਤੀ ਹੈ।
ਤੇ ਬਾਕਸ ਦੇ ਵਿੱਚ ਹੋਰ ਆਪਾਂ ਨੂੰ ਮਿਲਦਾ ਇਹਦੇ ਨਾਲ ਇੱਕ ਡਾਟਾ ਕੇਬਲ ਹੈ, ਤੇ ਇਹਨਾਂ ਨੂੰ ਯਾਨੀ ਕਿ ਚਾਰਜ ਕਰਨਾ ਪੈਂਦਾ ਵੱਖਰੇ ਤੌਰ ਤੋਂ। ਆ ਦੇਖੋ, ਇੱਥੇ ਚਾਰਜਰ ਲੱਗ ਜਾਂਦਾ ਇਹਦੇ। ਇਹ ਹੈਗਾ ਸੀ ਟਾਈਪ ਆ, ਤੇ ਇਹਨੂੰ ਆਪਾਂ ਚਾਰਜ ਕਰਨ ਵਾਸਤੇ ਸੀ ਟਾਈਪ ਕੇਬਲ ਦਿੱਤੀ ਹੁੰਦੀ ਹੈ ਇਹਨਾਂ ਦੇ ਨਾਲ। ਆਹ ਦੇਖੋ, ਇਹ ਦੋ ਯਾਨੀ ਕਿ ਦੋ ਮਾਈਕ ਹੈ ਤੇ ਡਬਲ ਪੈਨਲ ਇਹਦੇ ਨਾਲ ਸੀ ਟਾਈਪ ਕੇਬਲ ਦਿੱਤੀ ਹੋਈ ਹੈ। ਆਹ ਚਾਰਜਰ ਦੇ ਵਿੱਚ ਲੱਗ ਜਾਣਾ, ਤੇ ਆਹ ਦੋਨੇ ਮੋਬਾਈਲ ਆਪਾਂ ਆਹ ਜਿਹੜੇ ਹੈਗੇ ਆ ਮਾਈਕ ਹੈ, ਇਹ ਇੱਕੋ ਟਾਈਮ ਤੇ ਦੋਨੇ ਚਾਰਜ ਕਰ ਸਕਦੇ ਆ। ਤੇ ਇਹ ਇਹਦੇ ਨਾਲ ਹੈਗੀ ਆਪਣੇ ਇਹਦੀ, ਇਹਦੇ ਨਾਲ ਦਿੱਤੀ ਗਈ ਹੈ। ਤੇ ਆਹ ਹੈਗਾ ਜੀ ਇਹਦਾ ਦੂਸਰਾ ਮਾਈਕ, ਤੇ ਇਹਨੂੰ ਵੀ ਆਪਾਂ ਚਾਲੂ ਕਰਕੇ ਦੇਖ ਲੈਂਦੇ ਹਾਂ। ਆਹ ਦੇਖੋ, ਰੈੱਡ ਤੇ ਗ੍ਰੀਨ ਲਾਈਟ ਆ ਜਿਹੜੀ ਇੱਕ ਵਾਰੀ ਚੱਲਦੀ ਹੈ ਤੇ ਉਸ ਤੋਂ ਬਾਅਦ ਇਹ ਚਾਲੂ ਹੋ ਜਾਂਦਾ। ਹੁਣ ਇਹ ਮੇਰੇ ਮੂੰਹ ਕੋਲੇ ਬਿਲਕੁਲ ਇਹ ਚੱਲ ਰਿਹਾ। ਹੁਣ ਦੋਨੇ ਮਾਈਕ ਜਿਹੜੇ ਵਰਕ ਕਰ ਰਹੇ ਨੇ ਤੇ ਆਪਾਂ ਇਹਨਾਂ ਦੀ ਚੈਕਿੰਗ ਕਰ ਰਹੇ ਹਾਂ ਇਸ ਟਾਈਮ। ਤੇ ਇਹ ਤਾਂ ਹੈਗੀ ਸੀ ਇਹਨਾਂ ਦੀ ਯਾਨੀ ਕਿ ਜੋ ਵੀ ਖਾਸੀਅਤ ਇਹਦੇ ਵਿੱਚ, ਜਿਹੜੀ ਨੋਇਸ ਕੈਂਸਲ ਕਰ ਦਿੰਦਾ ਇਹ ਮਾਈਕ। ਇਹ ਬਹੁਤ ਵਧੀਆ ਮਾਈਕ ਹੈ Grenaro ਕੰਪਨੀ ਦਾ, ਤੇ ਸਸਤਾ ਵੀ ਹੈ, ਹਰ ਇੱਕ ਬੰਦੇ ਦੀ ਪਹੁੰਚ ਦੇ ਵਿੱਚ ਹੈਗਾ ਇਹ। ਤੇ ਦੂਸਰਾ ਮਾਈਕ ਵੀ ਤੁਹਾਨੂੰ ਲਾ ਕੇ ਆਪਾਂ ਦਿਖਾਉਂਦੇ ਆ। ਇਹਨੂੰ ਆਪਾਂ ਰੱਖਦੇ ਹਾਂ ਸਾਈਡ ਤੇ, ਇਹਨੂੰ ਆਪਾਂ ਕਰ ਦਿੰਦੇ ਹਾਂ ਬੰਦ।
ਲਓ ਜੀ, ਇਹ ਆਪਾਂ ਲਾਤਾ ਇਹਦੇ ਨਾਲੋਂ ਰਿਸੀਵਰ ਹੈ ਜਿਹੜਾ ਮੋਬਾਈਲ ਦੇ ਨਾਲੋਂ। ਹੁਣ ਜਿਹੜੀ ਆਵਾਜ਼ ਆਈ ਜਾਂਦੀ ਹੈ ਉਹ ਹੈਗੀ ਹੈ ਮੋਬਾਈਲ ਦੀ, ਤੇ ਇਹਨੂੰ ਆਪਾਂ ਇੱਕ ਵਾਰੀ ਕਰ ਦਿੰਦੇ ਹਾਂ ਸਾਈਡ 'ਤੇ। ਹੁਣ ਆਪਾਂ ਕਰਾਂਗੇ SP10 ਦੀ ਟੈਸਟਿੰਗ, ਤੇ ਇਹਦੇ ਵਿੱਚ ਦੇਖਦੇ ਹਾਂ ਕੀ ਕੁਝ ਇਹਨਾਂ ਨੇ ਦਿੱਤਾ ਆਪਾਂ ਨੂੰ। ਇਹਨੂੰ ਖੋਲ੍ਹ ਕੇ ਦੇਖਦੇ ਹਾਂ ਆਪਾਂ। ਲਓ ਜੀ, ਬਾਕਸ ਖੋਲ੍ਹਣ 'ਤੇ ਆਪਾਂ ਨੂੰ ਮਿਲਦਾ ਇੱਕ ਕੇਸ, ਬਹੁਤ ਵਧੀਆ Grenaro ਕੰਪਨੀ ਦਾ ਕੇਸ ਹੈ ਇਹ। ਤੇ ਉਦੋਂ ਬਾਅਦ ਆਪਾਂ ਨੂੰ ਮਿਲਦੀ ਹੈ ਇਹਦੇ ਵਿੱਚ ਵੀ ਡਾਟਾ ਕੇਬਲ। ਆਹ ਦੇਖੋ, ਇਹਦੇ ਨਾਲ ਵੀ ਇਹਨਾਂ ਨੇ ਡਾਟਾ ਕੇਬਲ ਦਿੱਤੀ ਹੋਈ ਹੈ ਚਾਰਜਰ ਕਰਨ ਵਾਸਤੇ। ਤੇ ਦੇਖਦੇ ਹਾਂ ਵੀ ਕਿਸ ਪ੍ਰਕਾਰ ਦੀ ਹੈ, ਸਿੰਗਲ ਹੈ ਜਾਂ ਡਬਲ ਪੈਨਲ ਹੈ। ਇਹ ਵੀ ਦੋਸਤੋ ਡਬਲ ਪੈਨਲ ਹੀ ਉਸੇ ਤਰ੍ਹਾਂ ਦੀ ਵੀ ਹੈ ਵੀ। ਤੇ ਜਾਣੀ ਕਿ ਤੇ ਉਦੋਂ ਬਾਅਦ ਇਹਨਾਂ ਨੇ ਆਪਾਂ ਨੂੰ ਦਿੱਤਾ ਨਾਲ ਇਹਦੇ ਨਾਲ ਵੀ ਕਾਰਡ ਹੈ। ਆਹ ਦੇਖੋ, ਵਾਰੰਟੀ ਕਾਰਡ ਦਿੱਤਾ ਹੋਇਆ, 1 ਸਾਲ ਦੀ ਵਾਰੰਟੀ ਹੈ ਇਹਦੀ। 30 ਦਿਨਾਂ ਦੇ ਵਿੱਚ ਇਹ ਕਾਰਡ ਐਕਟੀਵੇਟ ਕਰਨਾ ਪੈਂਦਾ ਆਪਾਂ ਨੂੰ, 30 ਦਿਨਾਂ ਦੇ ਵਿੱਚ ਲਾਗੂ ਕਰਨਾ ਪੈਂਦਾ। ਇਹਦੀ ਵੈਲਿਡਿਟੀ 30 ਦਿਨ ਦੀ ਹੈ। ਤੇ ਇਹ ਹੈਗਾ ਜੀ ਇਹਦੇ ਨਾਲ ਸਮਾਨ।
ਤੇ ਬਾਕੀ ਹੈਗਾ ਜਿਹੜਾ ਮੇਨ ਕੰਮ ਹੈ, ਇਹ ਹੈ ਜੀ, ਇਹਦੇ ਵਿੱਚ ਕੇਸ ਦੇ ਵਿੱਚ ਦੋ ਮਾਈਕ ਹੈ ਤੇ ਇੱਕ ਰਿਸੀਵਰ ਹੈ। ਤੇ ਹੁਣ ਆਪਾਂ ਆਵਾਜ਼ ਜਿਹੜੀ ਟੈਸਟ ਕਰਾਂਗੇ ਇਹਨਾਂ ਦੀ ਕਰਾਂਗੇ। ਤੇ ਹੁਣ ਜਿਹੜੀ ਅਗਲੀ ਆਵਾਜ਼ ਤੁਸੀਂ ਸੁਣੋਗੇ ਇਹਨਾਂ ਮਾਈਕਾਂ ਦੇ ਜ਼ਰੀਏ ਸੁਣੋਗੇ। ਤੇ ਇਹਦੇ ਵਿੱਚ ਫੰਕਸ਼ਨ ਆ ਜਿਹੜੇ ਉਹ ਤੁਹਾਨੂੰ ਮੈਂ ਦੱਸਦਾ ਕੀ ਕੀ ਹੈ।
ਲਓ ਜੀ, ਰਿਸੀਵਰ ਆਪਾਂ ਲਾ ਲਿਆ ਤੇ ਜਿਹੜੀ ਹੁਣ ਤੁਸੀਂ ਆਵਾਜ਼ ਸੁਣ ਰਹੇ ਹੋ ਉਹ ਹੈਗੀ ਹੈ ਇਸ ਮਾਈਕ ਦੀ, Grenaro ਕੰਪਨੀ ਦੇ ਦੀ, ਇਸ ਮਾਈਕ ਦੀ ਹੈ। ਤੇ ਇਹਦੇ ਵਿੱਚ ਮੈਨੂੰ ਪਤਾ ਵੀ ਜਿਹੜੀ ਪੱਖੇ ਦਾ ਵਿੱਚ ਸ਼ੋਰ ਸ਼ਰਾਬਾ ਆ ਰਿਹਾ ਹੋਊਗਾ ਇਸ ਟਾਈਮ, ਉਹ ਫੁੱਲ ਆ ਰਿਹਾ ਹੈ ਨਾ। ਤੇ ਉਹਦੇ ਵਿੱਚ ਇਹਨਾਂ ਨੇ ਆਪਾਂ ਨੂੰ ਦਿੱਤੇ ਹੋਏ ਨੇ ਫੰਕਸ਼ਨ ਦੋ। ਉਹਦੀ ਜਿਹੜੀ ਪੱਖੇ ਦੀ ਆਪਾਂ ਨੂੰ ਆਵਾਜ਼ ਘੱਟ ਕਰਨ ਵਾਸਤੇ ਆ, ਆਹ ਬਟਨ ਇਹਦੇ ਦਿੱਤੇ ਹੋਏ ਨੇ ਸਾਈਡ 'ਤੇ। ਇਹਦਾ ਇੱਕ ਬਟਨ ਤਾਂ ਹੈਗਾ ਜੀ ਇਹਦਾ ਪਾਵਰ ਇਹਨੂੰ ਔਨ ਆਫ ਕਰਨ ਵਾਸਤੇ, ਤੇ ਦੂਸਰਾ ਹੈਗਾ ਇਹਦੇ ਵਿੱਚ ਪੱਖੇ ਦੀ ਜਿਹੜੀ ਆਵਾਜ਼ ਹੈ ਜੀ ਆ ਰਹੀ ਹੈ ਉਹਨੂੰ ਘਟਾਉਣ ਵਾਸਤੇ ਹੈ ਥੱਲੇ ਵਾਲਾ ਬਟਨ। ਉਹਨੂੰ ਆਪਾਂ ਇੱਕ ਵਾਰੀ ਨੱਪਾਂਗੇ ਤਾਂ ਦੇਖੋ ਲਾਈਟ ਇਹਦੀ ਚੱਲ ਪਈ ਹੈਗੀ ਇੱਕ ਵਾਰੀ, ਤੇ ਦੋ ਵਾਰੀ ਨੱਪਾਂਗੇ ਤਾਂ ਦੋ ਵਾਰੀ ਬਲਿੰਕ ਕਰੂਗੀ ਲਾਈਟ, ਤੇ ਤੀਜਾ ਲੈਵਲ ਇਹਦਾ ਆਪਾਂ ਕਰਾਂਗੇ ਤਾਂ ਤਿੰਨ ਵਾਰੀ ਇਹ ਲਾਈਟ ਚੱਲੂਗੀ। ਹੁਣ ਜਿਹੜੀ ਇਹਦੇ ਵਿੱਚ ਪੱਖੇ ਦੀ ਸ਼ੋਰ ਸ਼ਰਾਬਾ ਸੀ ਉਹ ਬਿਲਕੁਲ ਬੰਦ ਹੋ ਚੁੱਕਿਆ। ਇਹ ਇਹਦੀ ਖਾਸੀਅਤ ਆ ਜੀ। ਜਿਹੜਾ ਪਹਿਲਾ ਮਾਈਕ ਸੀ ਉਹਦੀ ਖਾਸੀਅਤ ਉਹ ਸੀਗੀ ਕਿ ਉਹਦੇ ਨਾਲ ਕੋਈ ਜਾਣੀ ਕਿ ਲੈਵਲ ਲੂਵਲ ਦਾ ਚੱਕਰ ਨਹੀਂ, ਉਹ ਸਿੱਧਾ ਨੋਇਸ ਕੈਂਸਲਿੰਗ ਹੀ ਰੱਖਦਾ ਪਹਿਲਾਂ ਹੀ, ਤੇ ਇਹਦੇ ਵਿੱਚ ਕਰਨੀ ਪੈਂਦੀ ਹੈ।
ਇਹਨੂੰ ਹੁਣ ਚਾਰਜ ਕਿਸ ਤਰ੍ਹਾਂ ਆਪਾਂ ਕਰਾਂਗੇ? ਆਪਾਂ ਆਹ ਦੇਖੋ, ਕੇਸ ਦੇ ਵਿੱਚ ਇਹਨੂੰ ਇਸ ਤਰ੍ਹਾਂ ਲਾਤਾ।
ਲਓ ਜੀ, ਇਹ ਇਸ ਤਰ੍ਹਾਂ ਇਹਨੂੰ ਚਾਰਜ ਆਪਾਂ ਇਹ ਕਰਨ ਲੱਗੇ ਹਾਂ ਨਾਲ ਹੀ ਜਦੋਂ ਆਪਾਂ ਉਹਨੂੰ ਉਹਦੇ ਵਿੱਚ ਲਾ ਦਿੰਦੇ ਹਾਂ। ਹੁਣ ਜਿਹੜੀ ਤੁਸੀਂ ਆਵਾਜ਼ ਤੁਹਾਨੂੰ ਸੁਣਾਈ ਦਿੱਤੀ ਜਾ ਰਹੀ ਹੈ ਉਹ ਇਸ ਮਾਈਕ ਦੀ ਹੈ। ਇਸ ਮਾਈਕ ਦੀ ਆਵਾਜ਼ ਹੈ ਜੀ। ਉਹ ਕੰਪਨੀ ਸੇਮ ਹੈ, ਸਾਰਾ ਕੁਛ ਓਕੇ ਵਾ ਹੈ ਤੇ ਕੰਪਨੀ ਸੇਮ ਹੈ ਜੀ। ਤੇ ਇਹਨੂੰ ਆਪਾਂ ਇਹਦੇ ਵਿੱਚ ਲਾਉਂਦਿਆਂ ਹੀ ਇਹ ਨਾਲ ਦੀ ਨਾਲ ਹੀ ਚਾਰਜ ਕਰਨ ਲੱਗ ਜਾਂਦਾ। ਇਹਨੂੰ ਜਦੋਂ ਆਪਾਂ ਬਾਹਰ ਕੱਢ ਲੈਂਦੇ ਇਹਦੇ ਵਿੱਚ, ਉਹ ਇਹ ਐਕਟੀਵੇਟ ਹੋ ਜਾਂਦਾ, ਆਪਣੇ ਆਪ ਹੀ ਚੱਲ ਪੈਂਦਾ। ਠੀਕ ਹੈ ਜੀ। ਤੇ ਇਹਨੂੰ ਇਹਦੇ ਵਿੱਚ ਰੱਖਣ ਦੇ ਨਾਲ ਹੀ ਇਹ ਚਾਰਜ ਹੋਣ ਲੱਗ ਜਾਂਦਾ। ਤੇ ਜਿਹੜਾ ਕੇਸ ਹੈ ਇਹ ਇਸ ਟਾਈਮ 80% ਚਾਰਜ ਆ।
ਕੰਪਨੀ ਦੇ ਕਹਿਣ ਦੇ ਮੁਤਾਬਕ ਕੇਸ ਇੱਕ ਵਾਰੀ ਚਾਰਜ ਕਰੇ ਨਾਲ ਇਹ 40 ਘੰਟੇ ਕੱਢਦਾ ਤੇ 10 ਘੰਟੇ ਲਗਾਤਾਰ ਕੰਮ ਕਰਾਂਗੇ ਆਪਾਂ ਜੇ ਆਹ ਇਹਦੇ ਮਾਈਕ ਜਿਹੜੇ ਉਹ ਚੱਲਦੇ ਆ। ਤੇ ਜਿਹੜੀ ਇਹਦੀ ਦੂਰ ਦੀ ਰੇਂਜ ਆ ਉਹ ਹੈਗੀ ਆ 60 ਫੁੱਟ ਦੀ ਤੇ ਉਹਦੀ ਹੈਗੀ ਆ 30 ਫੁੱਟ ਦੀ। ਇੰਨਾ ਕੁ ਇਹਨਾਂ ਦੇ ਵਿੱਚ ਫਰਕ ਹੈ ਜੀ। ਤੇ ਬਾਕੀ ਤੁਸੀਂ ਆਵਾਜ਼ ਸੁਣ ਹੀ ਰਹੇ ਹੋ, ਤੁਸੀਂ ਰਿਜ਼ਲਟ ਆਪੇ ਦੇਖ ਲੈਣਾ ਤੇ ਕੀ ਇਹਨਾਂ ਦੇ ਵਿੱਚ ਜਿਹੜਾ ਹੈਗਾ ਆਵਾਜ਼ ਦਾ ਫਰਕ ਹੈ। ਤੇ ਇਸ ਕੇਸ ਨੂੰ ਆਪਾਂ ਚਾਰਜ ਕਰ ਲੈਣਾ ਇੱਥੋਂ ਸੀ ਟੈਪ ਲਾ ਕੇ ਕੇਬਲ। ਤੇ ਜੇ ਆਪਾਂ ਇਹਨਾਂ ਨੂੰ ਇਕੱਲੇ ਇਕੱਲੇ ਨੂੰ ਵੀ ਚਾਰਜ ਕਰਨਾ ਤਾਂ ਉਹ ਕੇਬਲ ਆਪਾਂ ਨੂੰ ਸੀ ਟੈਪ ਇਹਨਾਂ ਦੇ ਨਾਲ ਦਿੱਤੀ ਹੋਈ ਹੈ, ਉਹਦੇ ਨਾਲ ਵੀ ਚਾਰਜ ਹੋ ਜਾਂਦਾ ਇਹ। ਤੇ ਬਹੁਤ ਵਧੀਆ ਸਿਸਟਮ ਆ। ਇੱਕ ਇਹਨਾਂ ਦੇ ਵਿੱਚ ਹੋਰ ਵੀ ਫੰਕਸ਼ਨ ਆ, ਮੈਂ ਤੁਹਾਨੂੰ ਦਿਖਾਉਣਾ ਉਹ ਕਰਕੇ। ਆਹ ਦੇਖੋ, ਆਹ ਮਾਈਕ ਦੇ ਵਿੱਚ ਨਾ ਹੁਣ ਆਪਾਂ ਇਹਨੂੰ ਆਹ ਅਲੱਗ ਹੋ ਜਾਂਦੀ ਇਹਦੇ ਨਾਲ। ਇਹ ਮੈਗਨੇਟ ਸਿਸਟਮ ਹੈ ਇਹਦੇ ਵਿੱਚ। ਜੇ ਆਪਾਂ ਇਹਨੂੰ ਇਸ ਤਰ੍ਹਾਂ ਲਾਉਣਾ ਆਪਣੇ ਕਾਲਰ ਤੇ ਤਾਂ ਇਸ ਤਰ੍ਹਾਂ ਲੱਗ ਜਾਂਦੀ ਇਹ, ਤੇ ਜੇ ਆਪਾਂ ਇਹਨੂੰ ਮੈਗਨੇਟ ਦੇ ਸਿਸਟਮ ਨਾਲ ਲਾਉਣਾ ਤਾਂ ਇਹ ਮੈਗਨੇਟ ਦੇ ਨਾਲ ਹੀ ਲੱਗ ਜਾਂਦੀ ਹੈ ਇਸ ਤਰ੍ਹਾਂ। ਤੇ ਇੱਕ ਇਹਦੇ ਵਿੱਚ ਹੋਰ ਫੰਕਸ਼ਨ ਆ ਦੋਸਤੋ, ਮੈਂ ਤੁਹਾਨੂੰ ਦਿਖਾਉਣਾ। ਜਿਵੇਂ ਆਹ ਵੋਲਿਊਮ ਵਾਲਾ, ਆਹ ਥੱਲੇ ਵਾਲਾ, ਇਹਦੀ ਆਵਾਜ਼ ਜਿਹੜੀ ਪਾਸੇ ਤੋਂ ਨੋਇਸ ਆਉਂਦੀ ਹੈ ਉਹਨੂੰ ਖਤਮ ਕਰਨ ਵਾਸਤੇ ਹੈ। ਇਹਨੂੰ ਆਪਾਂ ਇੱਕ ਵਾਰੀ ਨੱਪਦੇ ਹਾਂ ਤਾਂ ਪਹਿਲਾ ਲੈਵਲ ਇਹਦਾ ਜਿਹੜਾ ਸਟਾਰਟ ਹੋ ਜਾਂਦਾ। ਇੱਥੇ ਦੋ ਵਾਰੀ ਦੂਜਾ, ਤਿੰਨ ਵਾਰੀ ਤੀਜਾ ਲੈਵਲ ਸਟਾਰਟ ਹੋ ਗਿਆ ਜੀ, ਠੀਕ ਹੈ ਜੀ। ਤੇ ਇੱਕ ਇਹਦੇ ਵਿੱਚ ਜਿਹੜਾ ਫੰਕਸ਼ਨ ਮੈਂ ਤੁਹਾਨੂੰ ਸੁਣਾਉਣਾ ਚਾਹੁੰਦਾ ਉਹ ਹੋਰ ਹੈ। ਉਹ ਜਦੋਂ ਆਪਾਂ ਇਹਨੂੰ ਦੋ ਵਾਰੀ ਲਗਾਤਾਰ ਪ੍ਰੈਸ ਕਰਾਂਗੇ ਤਾਂ ਜਿਹੜੀ ਹੁਣ ਮੇਰੀ ਆਵਾਜ਼ ਆ ਉਹ ਬਦਲ ਗਈ ਹੈ। ਤੁਸੀਂ ਸੁਣ ਰਹੇ ਹੋ ਆਵਾਜ਼ ਕਿਸ ਤਰ੍ਹਾਂ ਇੱਕ ਜਾਣੀ ਕਿ ਇਸ ਤਰ੍ਹਾਂ ਆਉਂਦੀ ਹੈ ਵੀ ਜਿਵੇਂ ਦੂਰੋਂ ਆਵਾਜ਼ ਆ ਰਹੀ ਹੁੰਦੀ ਹੈ ਨਾ, ਤੇ ਡਬਲ ਹੋ ਗਈ ਆਵਾਜ਼ ਉਹ। ਇਹ ਇਹਦੇ ਵਿੱਚ ਫੰਕਸ਼ਨ ਹੈ ਜੀ। ਤੇ ਬਾਕੀ ਇਹਨਾਂ ਦੇ ਜਿਹੜੀ ਰੇਟ ਦੀ ਗੱਲ ਆਪਾਂ ਕਰੀਏ, ਰੇਟ ਹੈਗਾ ਇਹਨਾਂ ਦਾ ਜਿਹੜਾ ਤਾਂ ਹੈਗਾ ਬਾਕੀ ਜਿਹੜੀ ਇਹਨਾਂ ਦੀ ਰੇਟ ਦੀ ਆਪਾਂ ਗੱਲ ਕਰੀਏ, ਇਹ ਇਸ ਟਾਈਮ ਮਿਲ ਰਿਹਾ ਆਪਾਂ ਨੂੰ ਆਨਲਾਈਨ ਐਮਾਜ਼ੋਨ ਤੋਂ 2400 ਰੁਪਏ ਦਾ। ਜੇ ਕੋਈ ਆਫਰ ਚੱਲਦਾ ਤਾਂ ਤੁਹਾਨੂੰ 2100-2200 ਰੁਪਏ ਦਾ ਮਿਲ ਜਾਣਾ ਇਹ। ਤੇ ਜਿਹੜਾ ਦੂਸਰਾ ਆਹ ਵਾਲਾ ਜਿਹੜਾ S9 ਆ ਜਿਹੜਾ, ਤੇ ਇਹ ਆਪਾਂ ਨੂੰ ਮਿਲ ਜਾਣਾ ਜੀ, ਡਬਲ ਮਾਈਕ ਹੈ ਇਹਦੇ ਨਾਲ ਵੀ, ਇਹ ਆਪਾਂ ਨੂੰ ਮਿਲ ਜਾਣਾ 895 ਰੁਪਏ ਦਾ, ਯਾਨੀ ਕਿ 900 ਰੁਪਏ ਦਾ। ਤੇ ਮੇਰੇ ਹਿਸਾਬ ਨਾਲ ਬਹੁਤ ਵਧੀਆ ਡੀਲ ਹੈ ਇਹ। ਗਰਨਾਰੋ ਕੰਪਨੀ ਦਾ ਮਾਈਕ ਜਿਹੜਾ ਇੰਨਾ ਸਸਤਾ ਆਪਾਂ ਨੂੰ ਮਿਲ ਜਾਂਦਾ। ਤੇ ਇਹਨਾਂ ਦਾ ਵੀ ਜਿਹੜਾ ਕੋਈ ਚਾਰਜਰ ਹੈ, ਬੈਟਰੀ ਬਹੁਤ ਯਾਨੀ ਕਿ ਬੈਕਅਪ ਦਿੰਦੀ ਆ, ਇੱਕ ਵਾਰੀ ਚਾਰਜ ਲਾ ਕੇ ਭੁੱਲ ਜਾਓਗੇ ਤੁਸੀਂ। ਤੇ ਬਾਕੀ ਵੀਡੀਓ ਵੇਖ ਕੇ ਦੱਸਣਾ, ਆਪਾਂ ਫੁੱਲ ਵੀਡੀਓ ਇਸੇ ਤਰ੍ਹਾਂ ਹੀ ਪਾਵਾਂਗੇ ਇਹਨੂੰ, ਕੋਈ ਕੱਟ ਵੱਟ ਨਹੀਂ ਕਰੀ ਵੀ ਵੀਡੀਓ ਦੀ, ਤੇ ਤਾਂ ਜੋ ਤੁਹਾਨੂੰ ਪੂਰੀ ਜਾਣਕਾਰੀ ਮਿਲ ਸਕੇ। ਤੇ ਬਹੁਤ ਬਹੁਤ ਧੰਨਵਾਦ ਜੀ।